100 ਬੀਮਾਰੀਆਂ ਦਾ ਇੱਕ ਹੀ ਇਲਾਜ, Seed ਸਾਈਕਲਿੰਗ। ਅੱਜ ਕੱਲ੍ਹ ਔਰਤਾਂ ਨੂੰ ਹਾਰਮੋਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਉਸ ਕਾਰਨ ਕਿਸੇ ਨੂੰ ਮੈਂਸਿਸ ਇਰੈਗੂਲਰ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਤੇ ਕਿਸੇ ਨੂੰ PCOD ਤੇ PCOS ਦੀ ਪ੍ਰੋਬਲਮ ਹੁੰਦੀ ਹੈ, ਜਾਂ ਹੋ ਸਕਦਾ ਹੈ ਉਹਨਾਂ ਨੂੰ ਪ੍ਰੈਗਨੈਂਟ ਹੋਣ 'ਚ ਪ੍ਰੋਬਲਮ ਆ ਰਹੀ ਹੋ। ਅਜਿਹੇ 'ਚ Seed ਸਾਈਕਲਿੰਗ ਬਹੁਤ ਮਦਦਗਾਰ ਹੁੰਦਾ ਹੈ। Seed ਸਾਈਕਲਿੰਗ ਕੀ ਹੁੰਦਾ ਹੈ? ਇਸ 'ਚ ਸਪੈਸੀਫਿਕ ਟਾਈਪ ਦੇ ਸੀਡ ਔਰਤਾਂ ਨੂੰ ਖਾਣੇ ਹੁੰਦੇ ਹਨ ਦੋ ਫੇਜ਼ਿਸ 'ਚ, ਜਿਵੇਂ ਕਿ ਜੇ ਤੁਹਾਡੇ ਪੀਰੀਅਡਸ ਅੱਜ ਤੋਂ ਸਟਾਰਟ ਹੋਏ ਹਨ ਤਾਂ ਉਸ ਦਿਨ ਤੋਂ ਲੈ ਕੇ 14ਵੇਂ ਦਿਨ ਤੱਕ ਤੁਸੀਂ ਫਲੈਕਸ ਸੀਡ ਅਤੇ ਪੰਪਕਿਨ ਸੀਡ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਸੈਲਡ 'ਚ ਪਾ ਕੇ ਵੀ ਖਾ ਸਕਦੇ ਹੋ। 14ਵੇਂ ਦਿਨ, ਜਿਸ ਦਿਨ ਤੋਂ ਤੁਹਾਡੀ ਓਵੂਲੇਸ਼ਨ ਸਟਾਰਟ ਹੁੰਦੀ ਹੈ, ਉਸ ਦਿਨ ਤੋਂ ਬਾਅਦ ਤੁਸੀਂ ਸੈਸਮੀ ਸੀਡਸ ਅਤੇ ਸਨਫਲਾਵਰ ਸੀਡਸ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਲੈ ਸਕਦੇ ਹੋ ਜਾਂ ਫਿਰ ਸਲਾਦ 'ਚ ਵੀ ਇਸ ਨੂੰ ਐਡ ਕਰ ਸਕਦੇ ਹੋ। ਇਹ ਤੁਹਾਡੇ ਪ੍ਰੋਜੈਸਟਰੋਨ ਲੈਵਲ ਨੂੰ ਇਨਕਰੀਜ਼ ਕਰਦਾ ਹੈ, ਇਹ ਤੁਹਾਡੀ ਮੈਂਸਿਸ ਰੈਗੂਲੈਰਿਟੀ ਨੂੰ ਘੱਟ ਕਰਦਾ ਹੈ ਅਤੇ ਬਹੁਤ ਸਾਰੇ ਹਾਰਮੋਨਲ ਪ੍ਰੋਬਲਮ 'ਚ ਤੁਹਾਡੀ ਮਦਦ ਕਰਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. 100 ਬੀਮਾਰੀਆਂ ਦਾ ਇੱਕ ਹੀ ਇਲਾਜ, Seed ਸਾਈਕਲਿੰਗ। ਅੱਜ ਕੱਲ੍ਹ ਔਰਤਾਂ ਨੂੰ ਹਾਰਮੋਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਉਸ ਕਾਰਨ ਕਿਸੇ ਨੂੰ ਮੈਂਸਿਸ ਇਰੈਗੂਲਰ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਤੇ ਕਿਸੇ ਨੂੰ PCOD ਤੇ PCOS ਦੀ ਪ੍ਰੋਬਲਮ ਹੁੰਦੀ ਹੈ, ਜਾਂ ਹੋ ਸਕਦਾ ਹੈ ਉਹਨਾਂ ਨੂੰ ਪ੍ਰੈਗਨੈਂਟ ਹੋਣ 'ਚ ਪ੍ਰੋਬਲਮ ਆ ਰਹੀ ਹੋ। ਅਜਿਹੇ 'ਚ Seed ਸਾਈਕਲਿੰਗ ਬਹੁਤ ਮਦਦਗਾਰ ਹੁੰਦਾ ਹੈ। Seed ਸਾਈਕਲਿੰਗ ਕੀ ਹੁੰਦਾ ਹੈ? ਇਸ 'ਚ ਸਪੈਸੀਫਿਕ ਟਾਈਪ ਦੇ ਸੀਡ ਔਰਤਾਂ ਨੂੰ ਖਾਣੇ ਹੁੰਦੇ ਹਨ ਦੋ ਫੇਜ਼ਿਸ 'ਚ, ਜਿਵੇਂ ਕਿ ਜੇ ਤੁਹਾਡੇ ਪੀਰੀਅਡਸ ਅੱਜ ਤੋਂ ਸਟਾਰਟ ਹੋਏ ਹਨ ਤਾਂ ਉਸ ਦਿਨ ਤੋਂ ਲੈ ਕੇ 14ਵੇਂ ਦਿਨ ਤੱਕ ਤੁਸੀਂ ਫਲੈਕਸ ਸੀਡ ਅਤੇ ਪੰਪਕਿਨ ਸੀਡ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਸੈਲਡ 'ਚ ਪਾ ਕੇ ਵੀ ਖਾ ਸਕਦੇ ਹੋ। 14ਵੇਂ ਦਿਨ, ਜਿਸ ਦਿਨ ਤੋਂ ਤੁਹਾਡੀ ਓਵੂਲੇਸ਼ਨ ਸਟਾਰਟ ਹੁੰਦੀ ਹੈ, ਉਸ ਦਿਨ ਤੋਂ ਬਾਅਦ ਤੁਸੀਂ ਸੈਸਮੀ ਸੀਡਸ ਅਤੇ ਸਨਫਲਾਵਰ ਸੀਡਸ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਲੈ ਸਕਦੇ ਹੋ ਜਾਂ ਫਿਰ ਸਲਾਦ 'ਚ ਵੀ ਇਸ ਨੂੰ ਐਡ ਕਰ ਸਕਦੇ ਹੋ। ਇਹ ਤੁਹਾਡੇ ਪ੍ਰੋਜੈਸਟਰੋਨ ਲੈਵਲ ਨੂੰ ਇਨਕਰੀਜ਼ ਕਰਦਾ ਹੈ, ਇਹ ਤੁਹਾਡੀ ਮੈਂਸਿਸ ਰੈਗੂਲੈਰਿਟੀ ਨੂੰ ਘੱਟ ਕਰਦਾ ਹੈ ਅਤੇ ਬਹੁਤ ਸਾਰੇ ਹਾਰਮੋਨਲ ਪ੍ਰੋਬਲਮ 'ਚ ਤੁਹਾਡੀ ਮਦਦ ਕਰਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.
100 ਬੀਮਾਰੀਆਂ ਦਾ ਇੱਕ ਹੀ ਇਲਾਜ, Seed ਸਾਈਕਲਿੰਗ। ਅੱਜ ਕੱਲ੍ਹ ਔਰਤਾਂ ਨੂੰ ਹਾਰਮੋਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਉਸ ਕਾਰਨ ਕਿਸੇ ਨੂੰ ਮੈਂਸਿਸ ਇਰੈਗੂਲਰ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਤੇ ਕਿਸੇ ਨੂੰ PCOD ਤੇ PCOS ਦੀ ਪ੍ਰੋਬਲਮ ਹੁੰਦੀ ਹੈ, ਜਾਂ ਹੋ ਸਕਦਾ ਹੈ ਉਹਨਾਂ ਨੂੰ ਪ੍ਰੈਗਨੈਂਟ ਹੋਣ 'ਚ ਪ੍ਰੋਬਲਮ ਆ ਰਹੀ ਹੋ। ਅਜਿਹੇ 'ਚ Seed ਸਾਈਕਲਿੰਗ ਬਹੁਤ ਮਦਦਗਾਰ ਹੁੰਦਾ ਹੈ। Seed ਸਾਈਕਲਿੰਗ ਕੀ ਹੁੰਦਾ ਹੈ? ਇਸ 'ਚ ਸਪੈਸੀਫਿਕ ਟਾਈਪ ਦੇ ਸੀਡ ਔਰਤਾਂ ਨੂੰ ਖਾਣੇ ਹੁੰਦੇ ਹਨ ਦੋ ਫੇਜ਼ਿਸ 'ਚ, ਜਿਵੇਂ ਕਿ ਜੇ ਤੁਹਾਡੇ ਪੀਰੀਅਡਸ ਅੱਜ ਤੋਂ ਸਟਾਰਟ ਹੋਏ ਹਨ ਤਾਂ ਉਸ ਦਿਨ ਤੋਂ ਲੈ ਕੇ 14ਵੇਂ ਦਿਨ ਤੱਕ ਤੁਸੀਂ ਫਲੈਕਸ ਸੀਡ ਅਤੇ ਪੰਪਕਿਨ ਸੀਡ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਸੈਲਡ 'ਚ ਪਾ ਕੇ ਵੀ ਖਾ ਸਕਦੇ ਹੋ। 14ਵੇਂ ਦਿਨ, ਜਿਸ ਦਿਨ ਤੋਂ ਤੁਹਾਡੀ ਓਵੂਲੇਸ਼ਨ ਸਟਾਰਟ ਹੁੰਦੀ ਹੈ, ਉਸ ਦਿਨ ਤੋਂ ਬਾਅਦ ਤੁਸੀਂ ਸੈਸਮੀ ਸੀਡਸ ਅਤੇ ਸਨਫਲਾਵਰ ਸੀਡਸ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਲੈ ਸਕਦੇ ਹੋ ਜਾਂ ਫਿਰ ਸਲਾਦ 'ਚ ਵੀ ਇਸ ਨੂੰ ਐਡ ਕਰ ਸਕਦੇ ਹੋ। ਇਹ ਤੁਹਾਡੇ ਪ੍ਰੋਜੈਸਟਰੋਨ ਲੈਵਲ ਨੂੰ ਇਨਕਰੀਜ਼ ਕਰਦਾ ਹੈ, ਇਹ ਤੁਹਾਡੀ ਮੈਂਸਿਸ ਰੈਗੂਲੈਰਿਟੀ ਨੂੰ ਘੱਟ ਕਰਦਾ ਹੈ ਅਤੇ ਬਹੁਤ ਸਾਰੇ ਹਾਰਮੋਨਲ ਪ੍ਰੋਬਲਮ 'ਚ ਤੁਹਾਡੀ ਮਦਦ ਕਰਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. 100 ਬੀਮਾਰੀਆਂ ਦਾ ਇੱਕ ਹੀ ਇਲਾਜ, Seed ਸਾਈਕਲਿੰਗ। ਅੱਜ ਕੱਲ੍ਹ ਔਰਤਾਂ ਨੂੰ ਹਾਰਮੋਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਉਸ ਕਾਰਨ ਕਿਸੇ ਨੂੰ ਮੈਂਸਿਸ ਇਰੈਗੂਲਰ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਤੇ ਕਿਸੇ ਨੂੰ PCOD ਤੇ PCOS ਦੀ ਪ੍ਰੋਬਲਮ ਹੁੰਦੀ ਹੈ, ਜਾਂ ਹੋ ਸਕਦਾ ਹੈ ਉਹਨਾਂ ਨੂੰ ਪ੍ਰੈਗਨੈਂਟ ਹੋਣ 'ਚ ਪ੍ਰੋਬਲਮ ਆ ਰਹੀ ਹੋ। ਅਜਿਹੇ 'ਚ Seed ਸਾਈਕਲਿੰਗ ਬਹੁਤ ਮਦਦਗਾਰ ਹੁੰਦਾ ਹੈ। Seed ਸਾਈਕਲਿੰਗ ਕੀ ਹੁੰਦਾ ਹੈ? ਇਸ 'ਚ ਸਪੈਸੀਫਿਕ ਟਾਈਪ ਦੇ ਸੀਡ ਔਰਤਾਂ ਨੂੰ ਖਾਣੇ ਹੁੰਦੇ ਹਨ ਦੋ ਫੇਜ਼ਿਸ 'ਚ, ਜਿਵੇਂ ਕਿ ਜੇ ਤੁਹਾਡੇ ਪੀਰੀਅਡਸ ਅੱਜ ਤੋਂ ਸਟਾਰਟ ਹੋਏ ਹਨ ਤਾਂ ਉਸ ਦਿਨ ਤੋਂ ਲੈ ਕੇ 14ਵੇਂ ਦਿਨ ਤੱਕ ਤੁਸੀਂ ਫਲੈਕਸ ਸੀਡ ਅਤੇ ਪੰਪਕਿਨ ਸੀਡ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਜਾਂ ਫਿਰ ਸੈਲਡ 'ਚ ਪਾ ਕੇ ਵੀ ਖਾ ਸਕਦੇ ਹੋ। 14ਵੇਂ ਦਿਨ, ਜਿਸ ਦਿਨ ਤੋਂ ਤੁਹਾਡੀ ਓਵੂਲੇਸ਼ਨ ਸਟਾਰਟ ਹੁੰਦੀ ਹੈ, ਉਸ ਦਿਨ ਤੋਂ ਬਾਅਦ ਤੁਸੀਂ ਸੈਸਮੀ ਸੀਡਸ ਅਤੇ ਸਨਫਲਾਵਰ ਸੀਡਸ ਦਾ ਸੇਵਨ ਕਰਨਾ ਹੈ। ਇੱਕ ਇੱਕ ਚਮਚ ਦੋਵਾਂ ਦਾ ਪਾਊਡਰ ਬਣਾ ਕੇ ਤੁਸੀਂ ਲੈ ਸਕਦੇ ਹੋ ਜਾਂ ਫਿਰ ਸਲਾਦ 'ਚ ਵੀ ਇਸ ਨੂੰ ਐਡ ਕਰ ਸਕਦੇ ਹੋ। ਇਹ ਤੁਹਾਡੇ ਪ੍ਰੋਜੈਸਟਰੋਨ ਲੈਵਲ ਨੂੰ ਇਨਕਰੀਜ਼ ਕਰਦਾ ਹੈ, ਇਹ ਤੁਹਾਡੀ ਮੈਂਸਿਸ ਰੈਗੂਲੈਰਿਟੀ ਨੂੰ ਘੱਟ ਕਰਦਾ ਹੈ ਅਤੇ ਬਹੁਤ ਸਾਰੇ ਹਾਰਮੋਨਲ ਪ੍ਰੋਬਲਮ 'ਚ ਤੁਹਾਡੀ ਮਦਦ ਕਰਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.